ਸ਼ਲੋਕ ਮਹੱਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ। ਇਹੋ ਜਨੇਊ ਜੀ ਕਾ ਹਾਇ ਤਾਂ ਪਾਂਡੇ ਘਤ। ਨਾ ਇਹੋ ਤੁਟੈ, ਨਾ ਮਲ ਲੱਗੈ, ਨਾ ਇਹੋ ਜਲੇ ਨਾ ਜਾਏ। ਧੰਨ ਸੋ ਮਾਣਸ ਨਾਨਕਾ, ਜੋ ਗਲ ਚੱਲੈ ਪਾਏ। ਚੌਕਣ ਮੁੱਲਿਆ ਨਾਇਆ, ਬਹਿ ਚੌਕੇ ਪਾਇਆ। ਸਿੱਖਾ ਕੰਨ ਚੜ੍ਹਾਈਆ, ਗੁਰ ਬ੍ਰਾਹਮਣ ਥਿਆ। ਓ ਮੁਆ ਓ ਝੜ ਪਿਆ, ਵੇ ਤੱਗਾ ਗਿਆ। ਓ ਮੁਆ ਓ ਝੜ ਪਿਆ, ਵੇ ਤੱਗਾ ਗਿਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ, ਭਗਤ ਵਛਲ ਗਿਆਨ ਦੇ ਸਾਗਰ, ਗੁਰੂਆਂ ਦੇ ਗੁਰੂ, ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰ ਸ਼ਬਦ ਨਾਲ ਜੁੜ ਬੈਠੀ ਸਾਧ ਸੰਗਤ ਜੀ, ਧੰਨਤਾ ਦੇ ਯੋਗ ਵਡਭਾਗੇ ਹੋ। ਮਹਾਰਾਜ ਜੀ ਨੇ ਮਿਹਰ ਕਿਰਪਾ ਦਇਆ ਕੀਤੀ ਹੈ, ਜੀਵਨ ਬਖਸ਼ਿਆ, ਸਵਾਸ ਬਖਸ਼ੇ ਹਨ। ਆਓ ਦਿੱਤੇ ਹੋਏ ਸਵਾਸਾਂ ਨੂੰ ਲੇਖੇ ਵਿੱਚ ਲਾ ਦਈਏ। ਲੇਖੇ ਦੇ ਵਿੱਚ ਸਵਾਸ ਕਿਵੇਂ ਲੱਗਦੇ ਹਨ? ਆਪਾਂ ਸੁਣਦੇ ਹਾਂ, ਅਸੀਂ ਕਹਿੰਦੇ ਵਾਹਿਗੁਰੂ ਵਾਹਿਗੁਰੂ ਜਪੋ, ਲੇਖੇ ਲੱਗਦੇ ਹਨ। ਕੇਵਲ ਇਸ ਤਰ੍ਹਾਂ ਨਹੀਂ। ਨਿਤਨੇਮ ਕਰੋ ਜੀ, ਸਵਾਸ ਲੇਖੇ ਵਿੱਚ ਲੱਗਦੇ ਹਨ, ਪਰ ਕੇਵਲ ਇਸ ਤਰ੍ਹਾਂ ਨਹੀਂ, ਹੋਰ ਤਰੀਕੇ ਨਾਲ ਵੀ ਲੱਗਦੇ ਹਨ। ਸੁਖਮਨੀ ਸਾਹਿਬ ਪੜ੍ਹੋ, ਅਖੰਡ ਪਾਠ ਸਾਹਿਬ ਕਰੋ, ਸਹਿਜ ਪਾਠ ਕਰੋ, ਲੇਖੇ ਵਿੱਚ ਲੱਗਦੇ ਹਨ। ਹਾਂ, ਲੱਗਦੇ ਹਨ, ਪਰ ਕੇਵਲ ਇਸ ਤਰ੍ਹਾਂ ਨਹੀਂ, ਹੋਰ ਤਰੀਕੇ ਨਾਲ ਵੀ ਲੇਖੇ ਵਿੱਚ ਲੱਗਦੇ ਨੇ। ਕੇਵਲ ਗਾਉਣ ਨਾਲ, ਸੁਣਾਉਣ ਨਾਲ, ਕੇਵਲ ਬੈਠਣ ਦੇ ਨਾਲ, ਮੈਂ ਇਹ ਨਹੀਂ ਕਹਿੰਦਾ ਵੀ ਲੇਖੇ ਵਿੱਚ ਨਹੀਂ ਲੱਗਦੇ, ਕੇਵਲ ਉਸ ਤਰ੍ਹਾਂ ਲੇਖੇ ਵਿੱਚ ਵੀ ਲੱਗਦੇ ਨੇ ਤੇ ਇਸ ਤਰ੍ਹਾਂ ਵੀ ਲੱਗਦੇ ਨੇ। ਇੱਕ ਹੈ ਕਰਮ, ਕਰਮ ਮੈਂ ਤੁਹਾਨੂੰ ਸੁਣਾ ਦਿੱਤਾ, ਤੁਸੀਂ ਸੁਣ ਲਿਆ। ਉਹ ਤੋਂ ਬਾਅਦ ਮੇਰੇ ਲਈ ਤੇ ਤੁਹਾਡੇ ਲਈ ਇੱਕ ਆਰਡਰ ਹੈ। ਕਿਹਦੇ ਵੱਲੋਂ? ਗੁਰੂ ਗ੍ਰੰਥ ਸਾਹਿਬ ਵੱਲੋਂ। ਮੈਂ ਕਹਿੰਦਾ ਸਵਾਸ ਲੇਖੇ ਵਿੱਚ ਲਾਓ, ਮੈਂ ਵੀ ਲਾਵਾਂ, ਤੁਸੀਂ ਵੀ ਲਾਓ, ਪਰ ਕੱਲਾ ਸੁਣਨ ਨਾਲ ਨਹੀਂ ਲੱਗਣੇ। ਮਹਾਰਾਜ ਦੀ ਪੰਕਤੀ ਕਹਿੰਦੀ ਹੈ, ਸੇਵਕ ਸਿੱਖ ਪੂਜਣ ਸਭ ਆਵੈ। ਮੈਂ ਤੇ ਤੁਸੀਂ ਗੁਰੂ ਨੂੰ ਪੂਜਦੇ ਆਂ। ਸਭ ਗਾਵੈ ਹਰ ਹਰਿ ਉੱਤਮ ਬਾਣੀ। ਗਾਉਂਦੇ ਨੇ, ਸੁਣਦੇ ਨੇ, ਪਰ ਮਹਾਰਾਜ ਜੀ ਕਹਿੰਦੇ ਗਾਵਿਆ ਮੇਰਾ ਗਾਉਣਾ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਆਗਿਆ ਦੇ ਵਿੱਚ ਰਹਿਣਾ ਹੈ, ਆਗਿਆ ਮੰਨਣੀ ਹੈ, ਹੁਕਮ ਮੰਨੀਐ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਅੱਗੇ ਕੀ ਲਿਖਿਆ? ਖਸਮੇ ਭਾਵੈ ਸੋ ਕਰੈ। ਜਿਹੜਾ ਖਸਮ ਨੂੰ ਚੰਗਾ ਲੱਗਦਾ ਹੈ, ਉਹ ਕਰਨਾ ਹੈ। ਜਿਹੜਾ ਖਸਮ ਨੂੰ ਚੰਗਾ ਨਹੀਂ ਲੱਗਦਾ, ਜੇ ਉਹ ਕਰਨਾ, ਫਿਰ ਮਹਾਰਾਜ ਜੀ ਕਹਿੰਦੇ, ਖਸਮ ਵਿਸਾਰੇ ਤੇ ਕਮਜਾਤ, ਨਾਨਕ ਨਾਵੈ ਬਾਝ ਸਨਾਤ। ਜੇ ਮਹਾਰਾਜ ਜਾਂ ਖਸਮ ਪਤੀ ਪਰਮੇਸ਼ਵਰ ਪਿਤਾ, ਇੱਥੇ ਤੇ ਸਤਸੰਗ ਜਿਵੇਂ ਮਾਸਟਰ ਨਹੀਂ ਪੜ੍ਹਾਉਂਦਾ, ਨਿਆਣਿਓ ਊੜਾ ਐੜਾ ਪੜ੍ਹੋ, ਕ ਖ ਗ ਪੜ੍ਹੋ, ਠੀਕ ਹੈ ਜੀ, ਅੰਗਰੇਜ਼ੀ ਪੜ੍ਹੋ, ਪੰਜਾਬੀ ਪੜ੍ਹੋ, ਉਹ ਪੜ੍ਹਾ ਦਿੰਦੇ ਨੇ। ਫਿਰ ਉਹ ਹੋਮਵਰਕ ਦਿੰਦਾ। ਹੋਮਵਰਕ ਦੇਣ ਤੋਂ ਬਾਅਦ ਫਿਰ ਕਹਿੰਦਾ, ਹੁਣ ਕਾਪੀ ਕਰ ਬੰਦ ਤੇ ਹੁਣ ਤੇਥੋਂ ਮੈਂ ਪੁੱਛਣਾ ਹੈ। ਵੈਸੇ ਅਸੂਲ ਇਹ ਹੀ ਹੈ, ਆਪਾਂ ਸੁਣਿਆ, ਜੇ ਸੁਣ ਕੇ ਕਿਧਰੇ ਪੁੱਛਿਆ ਜਾਏ ਵੀ ਅੱਧੇ ਘੰਟੇ ਵਿੱਚ ਭਾਈ ਸਾਹਿਬ ਨੇ ਕੀ ਸੁਣਾਇਆ, ਜੇ ਤੇ ਵਿਚਾਰ ਨੂੰ ਧਿਆਨ ਨਾਲ ਸੁਣਿਆ ਤੇ ਦੱਸ ਦੇਵਾਂਗੇ ਵੀ ਆਹ ਸੁਣਾਇਆ। ਤੇ ਜੇ ਪਤਾ ਨਾ ਹੋਵੇ ਵੀ ਕੀ ਕਿਹਾ, ਕੀ ਨਹੀਂ ਕਿਹਾ, ਧਿਆਨ ਹੋਰ ਪਾਸੇ ਹੋਏ, ਤੇ ਫਿਰ ਉਹ ਜਮਾਤ ਵਿੱਚ ਬੈਠੇ ਦੀ ਹਾਜ਼ਰੀ ਪ੍ਰਵਾਨ ਹੋਏਗੀ, ਉਹ ਕਰਮ ਬਣੇਗਾ, ਉਹ ਲੇਖੇ ਵਿੱਚ ਸਮਾਂ ਲੱਗੇਗਾ? ਕਦੇ ਵੀ ਨਹੀਂ। ਮਹਾਰਾਜ ਜੀ ਦੀ ਬਾਣੀ ਤੇ ਇੱਦਾਂ ਕਹਿੰਦੀ ਹੈ ਨਾ, ਨਿਚੋੜ ਕੇ ਰੱਖ ਦਿੰਦੀ, ਕਹਿੰਦੇ ਸੁਣਿਆ, ਮੰਨਿਆ, ਮਨ ਕੀਤਾ ਭਾਉ। ਇੱਦਾਂ ਕਰ ਅੰਤਰਗਤ ਤੀਰਥ ਮਲ ਨਹਾਉ, ਇੱਦਾਂ ਨਹਾ ਹੋਣਾ ਤੀਰਥਾਂ ਤੇ। ਮਤਲਬ ਮੈਂ ਬੇਨਤੀ ਕਰ ਰਿਹਾ ਵੀ ਲੇਖੇ ਵਿੱਚ ਆਪਾਂ ਕਹਿ ਦਿੰਦੇ ਹਾਂ, ਰੋਜ਼ ਵੀ ਸਮਾਂ ਲੇਖੇ ਵਿੱਚ ਲਾ ਰਹੇ ਹਾਂ, ਬਈ ਲੇਖੇ ਵਿੱਚ ਉਹਦਾ ਲੱਗਣਾ ਜਿਨ੍ਹਾਂ ਨੇ ਮੰਨਣਾ। ਚਾਹੇ ਮੈਂ ਤੁਸੀਂ ਦੋਵੇਂ ਹੀ, ਚਾਹੇ ਵਕਤਾ ਚਾਹੇ ਸਰੋਤਾ, ਜੇ ਨਹੀਂ ਮੰਨਣਗੇ ਤੇ ਫਿਰ ਉਹਦੇ ਲਈ ਵੀ ਪੰਕਤੀਆਂ, ਜੇ ਮੰਨਣਗੇ ਤੇ ਉਹ ਅਸੀਂ ਪਹਿਲੀ ਬਾਣੀ ਵਿੱਚ ਪੜ੍ਹਿਆ, ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋਈ ਕਹੇ ਪਿਛੇ ਪਛਤਾਏ। ਕਾਗਦ ਕਲਮ ਨਾ ਲਿਖਣਹਾਰ ਮੰਨੈ ਕਾ ਹੈ ਕਰਨ ਵਿਚਾਰ। ਮੰਨਣੇ ਵਾਲਿਆਂ ਦੀ ਇੰਨੀ ਮਹਾਰਾਜ ਜੀ ਕਹਿੰਦੇ ਉਸਤਤੀ ਹੈ। ਜਸ ਨੂੰ ਮੰਨਣ ਵਾਲਿਆਂ ਦੀ ਇੰਨੀ ਵਡਿਆਈ ਹੈ।
ਕਬੀਰ ਸਾਤ ਸਮੁੰਦੈ ਮਸ ਕਰੋ, ਕਲਮ ਕਰੋ ਬਨਰਾਏ, ਬਸੁਧਾ ਕਾਗਦ ਜੋ ਕਰੋ, ਹਰ ਜਸ ਲਿਖਨ ਨਾ ਜਾਏ। ਇਹ ਬਾਣੀ ਬਹੁਤ ਕੀਮਤੀ ਹੈ, ਇਹ ਕਰਮ ਬਣਨੀ ਹੈ। ਭਗਤ ਕਬੀਰ ਜੀ ਕਹਿੰਦੇ ਨੇ, ਸੱਤਾਂ ਸਮੁੰਦਰਾਂ ਦੀ ਛਾਹੀ ਕੋਈ ਲਿਆਏ। ਅਸੀਂ ਤੇ ਦਵਾਤਾਂ 'ਚ ਪਾ ਕੇ ਲਿਖਿਆ ਆ ਨਾ ਕਲਮ ਨਾਲ। ਆਪਾਂ ਵੀ ਲਿਖਿਆ ਫੱਟੀ ਤੇ, ਤੁਸੀਂ ਵੀ ਲਿਖਿਆ, ਜਿੰਨੇ ਬਜ਼ੁਰਗ ਬੈਠੇ ਹੋ। ਮਹਾਰਾਜ ਕਹਿੰਦੇ, ਸੱਤ ਸਮੁੰਦਰਾਂ ਦੀ, ਸਾਤ ਸਮੁੰਦੈ ਮਸ ਕਰੋ, ਸ਼ਾਹੀ ਬਣਾਓ ਉਹਦੀ। ਕਲਮ ਕਰੋ ਬਨਰਾਏ। ਬਨਰਾਏ ਕਹਿੰਦੇ ਨੇ ਬਨਸਪਤੀ ਦੇ ਤਮਾਮ ਦਰਖਤ, ਪੇੜ, ਉਹਨਾਂ ਦੀਆਂ ਸਾਰਿਆਂ ਦੀਆਂ ਕਲਮਾਂ ਘੜ ਲਈਆਂ ਜਾਣ। ਕਲਮ ਕਰੋ ਬਨਰਾਏ, ਬਸੁਧਾ ਕਾਗਦ, ਇਹ ਜਿਹੜੀ ਧਰਤੀ ਤੇ ਬੈਠੇ, ਇਹਨੂੰ ਸਾਰੀ ਨੂੰ ਕਾਗਜ਼ ਬਣਾ ਦਿਓ। ਰੱਬ ਦਾ ਜਸ ਕੋਈ ਲਿਖਣਾ ਸ਼ੁਰੂ ਕਰ ਦੇ, ਹਰ ਜਸ ਲਿਖਨ ਨਾ ਜਾਏ, ਮੰਨੇ ਹਕੀਕਤ ਕਹੀ ਨਾ ਜਾਏ। ਇਸ ਕਰਕੇ ਸਤਿ ਸੰਗਤ ਜੀ, ਇਹ ਬਾਣੀ ਐਵੇਂ ਥੋੜ੍ਹਾ ਬ੍ਰਹਮ ਗਿਆਨੀ ਬਣਾ ਦਿੰਦੀ ਹੈ। ਕਿਨਕਾ ਏਕ ਜਿਸ ਜੀਅ ਵਸਾਵੈ। ਇੱਕੋ ਹੀ ਕਹੀ ਸੀ ਰਾਮਾਨੰਦ ਨੇ ਪੰਕਤੀ, ਉਠੋ ਰਾਮ ਦੇ ਪਿਆਰੇ, ਪੈਰੀਂ ਟੁੰਬ ਉਠਾਲਿਆ, ਬੋਲੋ ਰਾਮ। ਉਹ ਰਾਹ 'ਚ ਲੰਮਾ ਪਿਆ ਕਬੀਰ ਥਦਾਈ, ਗੰਗਾ ਨਹਾਵਣ ਤਾਈਂ, ਹੋਏ ਬਿਰਕਤ ਬਨਾਰਸੀ ਜਾਂਦਾ ਗੰਗਾ ਨਹਾਵਣ ਤਾਈਂ। ਉਹ ਇੱਕੋ ਹੀ ਸ਼ਬਦ ਕਬੀਰ ਨੇ ਫੜ ਲਿਆ, ਇੱਕ ਸ਼ਬਦ। ਇੱਕ ਸ਼ਬਦ ਮੇਰੇ ਪ੍ਰਾਣ ਵਸਦਾ, ਜਿਹਨੂੰ ਕਹਿੰਦੇ ਨੇ, ਇੱਕੋ ਹੀ ਸ਼ਬਦ ਰਾਮਾਨੰਦ ਦੇ ਮੁਖ ਤੋਂ ਸੁਣ ਲਿਆ, ਕਹਿੰਦੇ ਬਸ ਇਹੀ ਨਾਮਦਾਨ ਹੈ। ਨਾਮ ਦੀ ਮਹਿਮਾ ਬਹੁਤ ਹੈ, ਨਾਮ ਵਿੱਚ ਸ਼ਕਤੀ ਬੜੀ ਹੈ। ਮੁਰਦਿਆਂ 'ਚ, ਮੈਂ ਕਹਿੰਦਾ ਮੁਰਦਿਆਂ ਨੂੰ ਤੋਰ ਦਿੰਦੀ ਹੈ ਬਾਣੀ। ਮਹਾਰਾਜ ਜੀ ਕਹਿੰਦੇ ਹੈ, ਸੱਚੇ ਪਾਤਸ਼ਾਹ ਕਹਿੰਦੇ, ਜਿਹਦੇ ਸਿਰ ਤੇ ਧੜ ਤੇ ਸੀਸ ਨਹੀਂ ਹੁੰਦਾ, ਉਹਨੂੰ ਵੀ ਤੋਰ ਦਿੰਦੀ ਹੈ। ਜਿਹਦੀ ਖੋਪਰੀ ਲੱਥ ਜਾਂਦੀ ਹੈ, ਉਹ ਵੀ ਗੱਲਾਂ ਕਰੀ ਜਾਂਦਾ ਹੈ। ਜਿਹਦੇ ਆਰਾ ਚੱਲਦਾ ਹੈ, ਉਹ ਵੀ ਜਪਜੀ ਸਾਹਿਬ ਪੜ੍ਹੀ ਜਾਂਦਾ ਹੈ। ਜਿਹਦੇ ਅੰਦਰ ਘਰ ਕਰ ਜਾਂਦੀ ਹੈ ਨਾ, ਉਹ ਬੋਲਦਾ ਹੈ। ਜਦੋਂ ਕੋਈ ਪਾਗਲ ਹੋ ਜਾਂਦਾ ਹੈ ਨਾ, ਉਹ ਸ਼ਦਾਈਆਂ ਵਾਂਗੂ ਬੋਲਦਾ ਹੈ। ਧਿਆਨ ਦੇਣਾ, ਪਾਗਲ ਬੋਲਦਾ ਹੈ ਨਾ, ਕਿਉਂ ਬੋਲਦਾ ਹੈ? ਉਹਦੇ 'ਚ ਪਾਗਲਪਨ ਹੈ। ਹੁਣ ਪੜ੍ਹੀਏ ਪੰਕਤੀ ਅਸੀਂ ਵੀ, ਜੇ ਅਸੀਂ ਵੀ ਮਸਤਾਨੇ ਤੇ ਦੀਵਾਨੇ ਹੋਣਾ। ਭਇਆ ਦੀਵਾਨਾ ਸ਼ਾਹ ਕਾ, ਭਇਆ ਦੀਵਾਨਾ ਸ਼ਾਹ ਕਾ ਨਾਨਕ। ਅੱਗੇ ਪੰਕਤੀ ਆਉਂਦੀ ਸਾਨੂੰ ਬੌਰਾਨਾ। ਕਹਿੰਦੇ, ਮੈਂ ਆਪਣੇ ਮਾਲਕ ਦਾ ਦੀਵਾਨਾ, ਮਸਤਾਨਾ, ਉਹਦਾ ਆਸ਼ਿਕ। ਭਇਆ ਦੀਵਾਨਾ ਸ਼ਾਹ ਕਾ ਨਾਨਕ ਬੌਰਾਨਾ, ਕੋਈ ਆਖੈ ਭੂਤਨਾ ਕੋ ਕਹੇ ਬੇਤਾਲਾ, ਕੋਈ ਆਖੇ ਆਦਮੀ ਨਾਨਕ ਵਿਚਾਰਾ। ਜਦੋਂ ਕੋਈ ਉਹਦੇ ਰੰਗ ਵਿੱਚ ਪਾਗਲ ਤੇ ਮਸਤਾਨਾ ਤੇ ਦੀਵਾਨਾ ਹੁੰਦਾ, ਲੋਕੀ ਕਹਿੰਦੇ ਸ਼ਦਾਈ, ਇਹਨੂੰ ਕਿਹੜੀ ਅਕਲ ਹੈ? ਠੀਕ ਕਹਿੰਦੇ ਨੇ, ਕਿਉਂਕਿ ਮਸਤਾਨੇ ਦਾ ਲੈਵਲ ਹੋਰ ਹੈ, ਦੀਵਾਨੇ ਦਾ ਲੈਵਲ ਹੋਰ ਹੈ, ਦੁਨਿਆਵੀ ਬੰਦੇ ਦਾ ਲੈਵਲ ਹੋਰ ਹੈ। ਉਹ ਸਹੀ ਕਹਿੰਦਾ ਹੈ।
ਮਹਾਰਾਜ ਕਹਿੰਦੇ, ਮੇਰੇ ਬਾਬਾ, ਮੈਂ ਬੌਰਾ, ਤੁਸੀਂ ਸਾਰੇ ਸਿਆਣੇ, ਸਰਬ ਖਲਕ ਸਿਆਣੀ, ਮੈਂ ਬੌਰਾ। ਮੇਰੇ ਬੌਰੇਪਨ ਵਿੱਚ ਵੀ ਨਿਰੰਕਾਰ ਦਾ ਆਨੰਦ ਹੈ, ਨਿਰੰਕਾਰ ਦੀ ਬਖਸ਼ਿਸ਼ ਹੈ, ਤੁਹਾਡੀ ਸਿਆਣਪ ਦੇ ਵਿੱਚ ਵੀ ਹਨੇਰਾ ਹੈ। ਧਿਆਨ ਦੇਣਾ, ਬਾਬਾ ਕਹਿੰਦਾ, ਤੁਹਾਡੀ ਸਿਆਣਪ ਵਿੱਚ ਵੀ ਹਨੇਰਾ, ਮੇਰੇ ਦੀਵਾਨੇ ਤੇ ਮਸਤਾਨੇਪਨ ਦੇ ਵਿੱਚ ਵੀ। ਰੱਬ ਫਕੀਰ ਏਕੋ ਪਹਿਚਾਨਾ, ਨਾਨਕ ਕਲ ਵਿੱਚ ਆਇਆ, ਰੱਬ ਫਕੀਰ ਏਕੋ ਪਹਿਚਾਨਾ। ਇਹ ਹੈ ਕਰਮ, ਐਦਾਂ ਲੇਖੇ ਵਿੱਚ ਲੱਗਦੇ ਨੇ, ਕੱਲਾ ਗੱਲਾਂ ਦੇ ਨਾਲ ਲੇਖੇ ਵਿੱਚ ਨਹੀਂ ਲੱਗਣਾ। ਧਿਆਨ ਦੇਣਾ, ਗੱਲਾਂ ਦੇ ਨਾਲ ਨਹੀਂ। ਏ ਮਨ ਚੰਚਲਾ ਚਤੁਰਾਈ ਕਿਨੇ ਨਾ ਪਾਇਆ, ਗੱਲਾਂ ਦੇ ਨਾਲ ਨਹੀਂ। ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਗੱਲਾਂ ਵਿੱਚ ਕੋਈ ਜਿੱਤ ਨਹੀਂ ਸਕਦਾ। ਠੀਕ ਹੈ ਜੀ, ਜੇ ਕਹੀਏ ਵੀ ਆਪਾਂ ਜਿੱਤ ਜਾਵਾਂਗੇ, ਬੜੀ ਦੁਨੀਆ ਗੱਲਾਂ ਕਰਦੀ ਹੈ, ਬੜੀਆਂ ਦਲੀਲਾਂ ਤੇ ਚਤੁਰਾਈਆਂ ਨੇ, ਜਿੱਤ ਹੀ ਨਹੀਂ ਸਕਦਾ। ਹੱਥ ਜੋੜ ਸਕਦੇ ਹਾਂ ਦੁਨੀਆ ਅੱਗੇ, ਦੁਨੀਆ ਅੱਗੇ ਹੱਥ ਜੋੜਨੇ ਚੰਗੇ ਨੇ ਬਈ ਤੂੰ ਚੰਗਾ ਭਾਈ, ਸਾਨੂੰ ਕੀ ਪਤਾ, ਅਸੀਂ ਤੇ ਅਗਿਆਨੀ ਬੰਦੇ ਹਾਂ, ਸਿਖਾ ਦੇ ਕੁਛ ਤੇਰੇ ਕੋਲ ਹੈ ਤੇ ਅਸੀਂ ਸਿੱਖਣਾ ਹੈ। ਠੀਕ ਹੈ ਜੀ, ਪਰ ਜਿਹੜੀ ਬਖਸ਼ਿਸ਼ ਲੈਣੀ ਹੈ ਉਹ ਗੁਰੂ ਗ੍ਰੰਥ ਸਾਹਿਬ ਤੋਂ ਮਿਲਦੀ ਹੈ। ਆਓ, ਬੜਾ ਪਿਆਰਾ ਸ਼ਬਦ ਹੈ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸੱਤ ਵੱਟ। ਗੁਰੂ ਨਾਨਕ ਪਾਤਸ਼ਾਹ ਜੋ ਛੱਕਾ ਆਪਾਂ ਆਰੰਭ ਕੀਤਾ ਹੈ, 15ਵਾਂ, ਉਹਦਾ ਪਹਿਲਾ ਸ਼ਲੋਕ। ਗੁਰੂ ਨਾਨਕ ਮਹਾਰਾਜ ਜੀ ਦੀ ਇਹਦੇ ਨਾਲ ਕਥਾ ਜੁੜੀ ਹੋਈ ਹੈ, ਅੱਗੇ ਵੀ ਤੁਹਾਡੇ ਨਾਲ ਮੈਂ ਸਰਵਣ ਕਰਾਈ ਹੈ, ਸ਼ੇਅਰ ਕੀਤੀ ਹੈ ਕਿ ਗੁਰੂ ਨਾਨਕ ਮਹਾਰਾਜ ਜੀ ਦੀ ਜਦੋਂ ਉਮਰ ਹੋਈ ਤੇ ਪੁਰੋਹਿਤਾਂ ਨੇ, ਬਜ਼ੁਰਗਾਂ ਨੇ, ਪਰਿਵਾਰ ਨੇ, ਸ਼ਰੀਕੇ ਨੇ, ਸਾਰਿਆਂ ਨੇ ਕਿਹਾ ਵੀ ਇਹਨੂੰ ਮਤਲਬ ਉਹ ਰਸਮ ਅਦਾ ਕੀਤੀ ਜਾਏ, ਜਿਵੇਂ ਅਸੀਂ ਕੋਈ ਦਸਤਾਰਬੰਦੀ ਕਰ ਦਿੰਦੇ ਹਾਂ ਜਾਂ ਹੋਰ ਕੋਈ ਹੋਰ ਵੀ ਸਾਡੇ ਵੀ ਰਿਵਾਜ ਨੇ, ਹਿੰਦੂਆਂ ਦੇ ਵਿੱਚ ਵੀ ਨੇ, ਕੋਈ ਮੁੰਡਨ ਕਰਦਾ, ਕਈ ਕੁਛ ਕਰਦੇ ਨੇ। ਤੇ ਮਹਾਰਾਜ ਨੂੰ ਕਹਿੰਦੇ, ਤੈਨੂੰ ਧਰਮ ਦੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰਾਉਣਾ ਤੇ ਚੱਲ ਵੀ ਆਪ ਚੌਂਕੀ ਤੇ ਬਹਿ, ਪੀੜ੍ਹੀ ਤੇ ਬਹਿ। ਮੈਂ ਸ਼ਾਰਟ ਵਿੱਚ ਤੁਹਾਡੇ ਨਾਲ ਵਿਚਾਰ ਕਰਦਾ। ਪੀੜ੍ਹੀ ਤੇ ਬਹਿ ਜਾ, ਚੌਂਕੀ ਤੇ ਬਹਿ ਜਾ। ਮਹਾਰਾਜ ਜੀ ਕਹਿੰਦੇ, ਕੀ ਕਰਨ ਲੱਗੇ ਹੋ? ਕਾਹਦਾ ਇੰਨਾ ਰੌਲਾ ਰੱਪਾ ਪਿਆ? ਕਾਹਦੇ ਪਤੀਲੇ ਰੱਖੇ ਨੇ? ਇੰਨਾ ਲੰਗਰ ਪਾਣੀ ਬਣ ਰਿਹਾ? ਕਹਿੰਦੇ, ਅੱਜ ਪੁੱਤ ਤੈਨੂੰ ਧਰਮ ਦੀ ਦੁਨੀਆ ਦੇ ਵਿੱਚ ਪ੍ਰਵੇਸ਼ ਕਰਾਉਣਾ। ਅੱਛਾ, ਕਹਿੰਦੇ, ਕਿੱਦਾਂ ਹੁੰਦਾ? ਮੈਨੂੰ ਇਹਦੀ ਜਾਣਕਾਰੀ ਤੇ ਦਿਓ। Please tell me information about this. ਮੈਨੂੰ ਇਹਦੇ ਬਾਰੇ ਦੱਸੋ, ਪਹਿਲਾਂ ਮੈਨੂੰ ਜਾਣਕਾਰੀ ਦਿਓ। ਮੈਂ ਕਿਉਂ ਬਈ ਐਵੇਂ ਹੀ ਤੁਹਾਡੇ ਕਹਿਣ ਦੇ ਉੱਪਰ ਇਹ ਚੀਜ਼ ਮੰਨ ਲਵਾਂ? ਵਾਏ, ਨਹੀਂ ਮੰਨਣੀ ਚਾਹੀਦੀ। ਕੋਈ ਕਹੇ ਵੀ ਚੱਲ ਤੈਨੂੰ ਉੱਧਰ ਲੈ ਜਾ, ਕਿਉਂ ਵੀ? ਪਹਿਲਾਂ ਮੈਨੂੰ ਉਹਦੀ ਇੰਪੋਰਟੈਂਸ ਦੱਸ, ਆਹ ਚੀਜ਼ ਕਰ ਲੈ, ਦਵਾਈ ਖਾ ਲੈ, ਕਿਉਂ ਤੇਰੇ ਕਹਿਣ ਤੇ ਖਾਵਾਂ? ਤੈਨੂੰ ਆਰਾਮ ਆ ਗਿਆ, ਤੇਰੇ ਸਰੀਰ ਦੇ ਵਿੱਚ ਵਾਤ ਪਿੱਤ ਕਫ ਪਤਾ ਨਹੀਂ ਕਿਹੜੇ ਪ੍ਰਕਾਰ ਦਾ ਚੱਲਦਾ, ਮੇਰਾ ਸਰੀਰ, ਕੀ ਪਤਾ ਤੇਰੀ ਦਵਾਈ ਜਿਹੜੀ ਤੂੰ ਖਾਂਦਾ ਤੈਨੂੰ ਫਿੱਟ ਹੋਵੇ, ਮੈਨੂੰ ਫਿੱਟ ਨਾ, ਮੈਂ ਤੇਰੇ ਕਹਿਣ ਤੇ ਕਿਉਂ ਲਵਾਂ? ਠੀਕ ਹੈ ਜੀ, ਮੈਨੂੰ ਉਹਦੀ ਪੂਰੀ ਇਨਫੋਰਮੇਸ਼ਨ, ਮੈਂ ਗੂਗਲ ਤੋਂ ਰਿਸਰਚ ਕਰਾਂਗਾ, ਉਸ ਦਵਾਈ ਦੇ ਸਾਈਡ ਇਫੈਕਟ ਦੇਖਾਂਗਾ, ਉਹਦੇ ਵਿੱਚ ਸਾਲਟ ਦੇਖਾਂਗਾ, ਹਰ ਚੀਜ਼ ਦੇਖਾਂਗਾ, ਫਿਰ ਮੈਂ ਉਸ ਨੂੰ ਸੇਵਨ ਕਰਾਂਗਾ। ਤੇ ਜੇ ਤੂੰ ਕਹੇਂਗਾ ਵੀ ਚੱਲ ਤੈਨੂੰ ਉੱਥੇ ਲੈ ਜਾ, ਉੱਥੇ ਇੱਦਾਂ ਹੁੰਦਾ, ਵੀ ਕਿਉਂ ਮੈਂ ਤੇਰੇ ਕਹਿਣ ਤੇ ਜਾਵਾਂ? ਮੈਂ ਆਪਣੇ ਨਾਨਕ ਦਾ ਦਰ ਛੱਡ ਕੇ ਕਿਉਂ ਜਾਵਾਂ? ਠੀਕ ਹੈ ਜੀ। ਮਹਾਰਾਜ ਜੀ ਕਹਿੰਦੇ, ਮੈਨੂੰ ਇਹਦੀ ਇਨਫੋਰਮੇਸ਼ਨ ਦਿਓ, ਜਾਣਕਾਰੀ ਦਿਓ, ਕਰਨ ਕੀ ਲੱਗੇ ਹੋ? ਕਹਿੰਦੇ, ਜਨੇਊ ਹੈ, ਧਰਮ ਦੀ ਦੁਨੀਆ ਦੇ ਵਿੱਚ ਤੁਹਾਨੂੰ ਪਾਉਣਾ ਹੈ, ਠੀਕ ਹੈ ਜੀ, ਤੇ ਫਿਰ ਤੁਸੀਂ ਪ੍ਰਵੇਸ਼ ਕਰ ਜਾਣਾ ਹੈ ਤੇ ਧਰਮੀ ਬਣ ਜਾਣਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ, ਅੱਛਾ, ਇਹਦਾ ਮਤਲਬ ਕੀ ਹੁੰਦਾ?
ਇਹਦੇ ਬਾਰੇ ਦੱਸੋ। ਕਹਿੰਦੇ ਜੀ ਇਹ ਪਵਾਇਆ ਜਾਂਦਾ। ਕਹਿੰਦੇ ਕਿਹਨੂੰ ਕਿਹਨੂੰ ਪਵਾਇਆ ਜਾਂਦਾ? ਚਾਰ ਵਰਨ ਨੇ, ਖੱਤਰੀ, ਬ੍ਰਾਹਮਣ, ਸੂਦ, ਵੈਸ਼, ਸਾਰਿਆਂ ਨੂੰ ਪਵਾਇਆ ਜਾਂਦਾ? ਕਹਿੰਦੇ ਨਹੀਂ, ਸ਼ੂਦਰ ਨੂੰ ਨਹੀਂ ਪਵਾਇਆ ਜਾਂਦਾ। ਅੱਛਾ, ਹੋਰ ਖੱਤਰੀ ਨੂੰ ਕਿੱਦਾਂ ਦਾ ਪਵਾਇਆ ਜਾਂਦਾ? ਕਹਿੰਦੇ ਉਹਦਾ ਇਸ ਤਰ੍ਹਾਂ ਦਾ ਡਿਫਰੈਂਟ ਹੈ ਤਿੰਨਾਂ ਦਾ, ਖੱਤਰੀ, ਬ੍ਰਾਹਮਣ ਤੇ ਵੈਸ਼ ਦਾ ਡਿਫਰੈਂਟ ਹੈ, ਤੇ ਜਿਹੜਾ ਸ਼ੂਦਰ ਹੈ ਉਹ ਨੀਚ ਹੈ, ਉਹਨੂੰ ਨਹੀਂ ਅਸੀਂ ਪਾਉਂਦੇ। ਤੇ ਬਾਬਾ ਕਹਿੰਦਾ ਲਪੇਟੋ ਆਪਣਾ ਸਮਾਨ ਤੇ ਘਰ ਨੂੰ ਜਾਓ। ਜਿਸ ਧਰਮ ਦੇ ਵਿੱਚ ਸਮਾਨਤਾ ਨਹੀਂ, ਜਿਸ ਧਰਮ ਦੇ ਵਿੱਚ ਊਚ ਨੀਚ ਹੈ, ਜਿਹਦੇ ਵਿੱਚ ਬਰਾਬਰਤਾ ਨਹੀਂ, ਜਿਸ ਵਿੱਚ ਕਬੀਰ ਜੀ ਕਹਿੰਦੇ ਨੇ, ਉਹ ਮੈਨੂੰ ਤੇ ਤੁਸੀਂ ਮੇਰੀ ਤੇ ਸੁੰਨਤ ਲੱਗੇ ਹੋ ਕਰਨ ਔਰਤ ਨੂੰ, ਉਹ ਸ਼ਬਦ ਪੂਰਾ ਵਿੱਚ ਕਹਿੰਦੇ ਉਹਦੀ, ਕਹਿੰਦੇ ਨਹੀਂ ਨਹੀਂ, ਉਹਨੂੰ ਨਹੀਂ, ਨੋ। ਤੇ ਉਹ ਕਹਿੰਦੇ ਵੀ ਤੁਹਾਡੇ ਇਸ ਧਰਮ, ਤੁਹਾਡਾ ਧਰਮ ਤੁਹਾਨੂੰ ਮੁਬਾਰਕ, ਤੁਹਾਡੀ ਸੁੰਨਤ ਤੇ ਤੁਹਾਡਾ, ਇਹ ਚੀਜ਼ਾਂ ਬੜੀਆਂ ਡੂੰਘੀਆਂ ਨੇ, ਗੁਰਬਾਣੀ ਦੇ ਵਿੱਚ ਲਿਖੀਆਂ ਹੋਈਆਂ ਨੇ ਵੀ ਸਾਨੂੰ ਨਹੀਂ ਇਹ ਚਾਹੀਦਾ ਜਿੱਥੇ ਬਰਾਬਰਤਾ ਨਾ ਹੋਵੇ, ਸਮਾਨਤਾ ਨਾ ਹੋਵੇ, ਜਿੱਥੇ ਊਚ ਨੀਚ ਔਰਤ ਨੂੰ ਬਰਾਬਰਤਾ ਨਾ ਹੋਵੇ, ਸਾਰਿਆਂ ਨੂੰ ਬਰਾਬਰਤਾ ਨਾ ਹੋਵੇ, ਉਹ ਧਰਮ ਸਾਨੂੰ ਨਹੀਂ ਚਾਹੀਦਾ। ਆਪਾਂ ਨਹੀਂ ਇਹ ਗ੍ਰਹਿਣ ਕਰਾਂਗੇ। ਸਾਰੇ ਪੁਰੋਹਿਤ ਕਹਿੰਦੇ, ਸਾਰੇ ਸ਼ਰੀਕ ਕਹਿੰਦੇ, ਚਾਚਾ ਕਹਿੰਦਾ, ਲਾਲੂ ਕਹਿੰਦਾ, ਕਾਲੂ ਕਹਿੰਦਾ, ਉਹ ਆ ਕੀ ਕਰਨ ਲੱਗਿਆ ਨਵਾਂ ਹੀ ਕੰਮ ਤੂੰ। ਠੀਕ ਹੈ ਜੀ। ਐਵੇਂ ਨਹੀਂ ਸਮਾਜ ਦੀਆਂ ਕੁਰੀਤੀਆਂ ਨੂੰ ਨੱਥ ਪੈਂਦੀ, ਮਰਨਾ ਪੈਂਦਾ। ਪਰ ਹੁੰਦਾ ਉਹ ਕੋਈ ਵਿਰਲਾ ਵਿਰਲਾ, ਪਰ ਉਹ ਇੱਦਾਂ ਦਾ ਚਿਰਾਗ ਜਲਾ ਦਿੰਦਾ ਨਾ। ਨਾਨਕ ਇੱਕ ਸੀ, ਗੋਬਿੰਦ ਇੱਕ ਸੀ, ਪਰ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਉਹਨਾਂ ਦੀ ਵਿਚਾਰਧਾਰਾ ਨੇ। ਤੇ ਹੁਣ ਨਾਨਕ ਤੇ ਗੋਬਿੰਦ ਕਿੱਥੇ ਹੈ? ਖਾਲਸੇ ਮੈਂ ਹਉ ਕਰੂੰ ਨਿਵਾਸ। ਕਿਸੇ ਵਿੱਚ ਪੀਰ ਆਉਂਦਾ ਉਹਨੂੰ ਮੁਬਾਰਕ ਹੈ, ਕਿਸੇ ਵਿੱਚ ਮਾਤਾ ਆਉਂਦੀ ਉਹਨੂੰ ਮੁਬਾਰਕ ਹੈ। ਸਾਡੇ ਗੁਰੂਆਂ ਨੇ ਖਾਲਸਾ ਬਣਾਇਆ, ਖਾਲਸੇ ਦੇ ਵਿੱਚ ਗੁਰੂ ਪ੍ਰਵੇਸ਼ ਕਰਦਾ ਤੇ ਗੁਰੂ ਫਿਰ ਸੇਵਾ ਲੈਂਦਾ। ਗੁਰੂ ਫਿਰ ਆਪਣੀਆਂ ਸਤਸੰਗਤ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਫਿਰ ਗੁਰਸਿੱਖਾਂ ਅੰਦਰ ਸਤਿਗੁਰ ਵਰਤੇ, ਫਿਰ ਸਤਿਗੁਰ ਸਿੱਖਾਂ ਦੇ ਵਿੱਚ ਵਰਤ ਕੇ ਸਾਰਾ ਕੁਝ ਕਰਦਾ। ਹੁਣ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਨੇ ਥੋੜ੍ਹੋ ਇੱਦਾਂ ਆ ਕੇ ਕਹਿਣਾ ਵੀ ਚਲੋ ਵੀ ਉੱਠੋ ਜੀ, ਉਹਨਾਂ ਨੇ ਸਿੱਖਾਂ ਦੇ ਵਿੱਚ ਹੀ ਵਰਤ ਦੇਣਾ, ਉਹਨਾਂ ਨੇ ਗਿਆਨ ਹੀ ਇੰਨਾ ਦੇ ਦੇਣਾ ਆਪਣੇ ਸਿੱਖ ਨੂੰ, ਉਹਨਾਂ ਨੇ ਸੂਰਬੀਰਤਾ ਹੀ ਇੰਨੀ ਦੇ ਦੇਣੀ ਆਪਣੇ ਸਿੱਖ ਨੂੰ, 1.25 ਲੱਖ ਸੇ ਇੱਕ ਲੜਾਊਂ ਤਬੈ। ਮਹਾਰਾਜ ਜੀ ਕਹਿੰਦੇ ਗੋਬਿੰਦ ਨਾਮ ਕਹਾਊਂ। ਇਸ ਕਰਕੇ ਉਹਨੇ ਸਿੱਖਾਂ ਦੇ ਵਿੱਚ ਵੀ ਇੱਦਾਂ ਦੀ ਤਾਕਤ ਬੜੀ, ਸਿੱਖ 1.25 ਲੱਖ ਦੇ ਨਾਲ ਲੜਨ ਦੀ ਅੰਦਰ ਸੂਰਬੀਰਤਾ ਤੇ ਜਜ਼ਬਾ ਰੱਖੇਗਾ। ਇਹ ਸਾਰਾ ਕੁਝ ਗੁਰੂ ਨੇ ਆਪ ਵਰਤ ਕੇ ਕਰ ਦੇਣਾ। ਸੋ ਮਹਾਰਾਜ ਕਹਿੰਦੇ ਵੀ ਆਹ ਤੁਹਾਡਾ, ਇਹ ਸਾਡਾ ਤੁਹਾਨੂੰ, ਇਹ ਤੁਹਾਡਾ ਧਰਮ ਸਾਨੂੰ ਪ੍ਰਵਾਨ ਨਹੀਂ ਹੈ, ਆਪਾਂ ਨਹੀਂ ਇਹ ਕਰਨਾ। ਤੇ ਹਾਂ, ਜੇ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਦਾ ਚਾਹੀਦਾ, ਜੇ ਇੱਦਾਂ ਦਾ ਹੈ ਤੇ ਮੈਂ ਇਹਨੂੰ ਅਡਾਪਟ ਕਰਾਂਗਾ, ਮੈਂ ਇਹਨੂੰ ਪਾਵਾਂਗਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ। ਮਹਾਰਾਜ ਜੀ ਕਹਿੰਦੇ ਜਿਸ ਦਇਆ ਰੂਪੀ ਕਪਾਹ ਹੋਵੇ ਤੇ ਸੰਤੋਖ ਉਸ ਦਾ ਸੂਤ ਹੋਵੇ, ਜਿਸ ਦੀਆਂ ਗੰਢਾਂ ਜਤ ਤੇ ਸਤ ਦੀਆਂ ਹੋਣ, ਉਹਦੇ ਵਿੱਚੋਂ ਮੈਸੇਜ ਮਿਲੇ, ਉਹਦੇ ਵਿੱਚੋਂ ਗਿਆਨ ਮਿਲੇ। ਇਹ ਜਨੇਊ ਜੀ ਕਾ ਹਈ ਤਾਂ ਪਾਂਡੇ ਘੱਤ। ਜੇ ਮੇਰੇ ਐਦਾਂ ਦਾ ਇਹਦੇ ਵਿੱਚ ਕੋਈ ਵਿਚਾਰਤਾ, ਕਿਉਂਕਿ ਇਹਦੇ ਵਿੱਚ ਸਮਾਨਤਾ ਦਿਸਦੀ ਨਹੀਂ ਮੈਨੂੰ ਪਈ, ਮੈਨੂੰ ਇਹਦੇ ਵਿੱਚ ਬਰਾਬਰਤਾ ਦਿਸਦੀ ਨਹੀਂ ਪਈ, ਇਹਦੇ ਵਿੱਚ ਭਿੰਨਤਾ ਮੈਨੂੰ ਦਿਸਦੀ ਪਈ ਹੈ। ਇਸ ਕਰਕੇ ਮੈਨੂੰ ਇਹ ਪ੍ਰਵਾਨ ਨਹੀਂ, ਇਹ ਮੈਨੂੰ ਠੀਕ ਨਹੀਂ ਲੱਗਦਾ ਤੁਹਾਡਾ ਬਣਾਇਆ ਹੋਇਆ।
ਤੇ ਖੰਡੇ ਬਾਟੇ ਦਾ ਅੰਮ੍ਰਿਤ ਜਦੋਂ ਅਸੀਂ ਛਕਦੇ ਹਾਂ, ਸਾਧ ਸੰਗਤ ਜੀ, ਇੱਕੋ ਬਾਟੇ ਵਿੱਚ ਸਾਰਿਆਂ ਨੂੰ ਛਕਾਇਆ ਜਾਂਦਾ। ਸੁਣਦੇ ਸੀ ਕਿਸੇ ਨੇ ਇੱਕ ਬਾਟਾ ਬਣਾਇਆ ਵੀ ਹੋਇਆ ਕਿਸੇ ਨੇ, ਜਿਨ੍ਹਾਂ ਨੇ ਬਣਾਇਆ ਬਈ ਉਹ ਗਲਤ ਹੈ। ਜੇ ਕੋਈ ਵੱਖਰੇ ਸੁਣਦਾ ਵੀ ਤੁਹਾਡਾ ਵੱਖਰੇ ਹੈ ਤੇ ਤੁਹਾਡਾ ਵੱਖਰੇ ਹੈ, ਜੇ ਕਿਧਰੇ ਇੱਦਾਂ ਦਾ, ਚਲੋ ਆਪਾਂ ਦੇਖਿਆ ਨਹੀਂ, ਪਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸੁਣਿਆ, ਵਿਦਵਾਨਾਂ ਕੋਲੋਂ ਵੀ ਸੁਣਿਆ, ਜੇ ਕਿਸੇ ਨੇ ਇਸ ਤਰ੍ਹਾਂ ਦਾ ਕੀਤਾ, ਉਹ ਟੋਟਲੀ ਰੋਂਗ ਤੇ ਗਲਤ ਹੈ। ਫਿਰ ਸਾਡੇ ਤੇ ਵੀ ਸਵਾਲ ਕਰਨਗੇ ਉਹੀ ਜਿਹੜਾ ਇੱਥੇ ਹੋ ਰਿਹਾ ਜਨੇਊ ਪਾਉਣ ਵਾਲਿਆਂ ਤੇ। ਸੋ ਇਸ ਕਰਕੇ ਮਹਾਰਾਜ ਜੀ ਕਹਿੰਦੇ, ਜੇ ਇੱਦਾਂ ਦਾ ਜਨੇਊ ਹੈ ਤਾਂ ਅਸੀਂ ਇਸ ਨੂੰ ਪਾ ਸਕਦੇ ਹਾਂ, ਨਹੀਂ ਤੇ ਅਸੀਂ ਉਹ ਜਨੇਊ ਤੁਹਾਡਾ ਜਿਸ ਵਿੱਚ ਸਮਾਨਤਾ ਤੇ ਬਰਾਬਰਤਾ ਨਹੀਂ, ਅਸੀਂ ਨਹੀਂ ਪਾਉਣਾ। ਜੇ ਇੱਦਾਂ ਦਾ ਹੈ ਤਾਂ ਹਈ ਤਾਂ ਪਾਂਡੇ ਘੱਤ, ਆ ਲਓ, ਮੈਂ ਹਾਜ਼ਰ ਹਾਂ, ਪਾ ਦਿਓ। ਮੇਰੇ ਵੱਲੋਂ ਕੀ ਹੈ ਕੋਈ, ਮੈਂ ਕੋਈ ਤੁਹਾਨੂੰ, ਦੇਖੋ, ਮੈਂ ਤੁਹਾਡੇ ਜਨੇਊ ਨੂੰ ਗਲਤ ਨਹੀਂ ਕਹਿੰਦਾ, ਇਹਦੇ ਨਾਲ ਜਿਹੜੀ ਤੁਹਾਡੀ ਵਿਚਾਰਧਾਰਾ ਜੁੜੀ ਹੋਈ ਆ, ਉਹ ਗਲਤ ਹੈ। ਸਾਰਿਆਂ ਨੂੰ ਬਰਾਬਰ ਵੰਡੋ। ਸੁੰਨਤ ਹੈ, ਖਿਮਾ ਕਰਨਾ, ਜੇ ਜਨੇਊ ਹੈ, ਸੁੰਨਤ ਹੈ, ਸਾਰੇ ਜੋ ਧਰਮ ਦੇ ਵਿੱਚ ਮਤਲਬ ਕਿਸੇ ਨੂੰ ਲਿਆਉਣਾ, ਉਹ ਸਾਰਿਆਂ ਨੂੰ ਬਰਾਬਰ ਕੀਤਾ ਜਾਏ। ਫਿਰ ਇਹ ਕਿਉਂ ਕਿਸੇ ਨਾਲ ਭਿੰਨਤਾ ਕਿਉਂ? ਇਸ ਕਰਕੇ ਇਹ ਚੀਜ਼ ਜਿਹੜੀ ਹੈ ਗੁਰੂ ਸਾਹਿਬ ਨਹੀਂ ਪ੍ਰਵਾਨ ਕਰਦੇ, ਕਿਉਂਕਿ ਜੇ ਜਨੇਊ ਨੂੰ ਗਲਤ ਨਹੀਂ ਕਿਹਾ ਮਹਾਰਾਜ ਨੇ, ਜਨੇਊ ਦੇ ਅੰਦਰ ਜਿਹੜੀ ਵਿਚਾਰਧਾਰਾ ਅਖੌਤੀ ਧਾਰਮਿਕ ਲੋਕਾਂ ਦੀ ਸੀ, ਉਹਨੂੰ ਮਾੜਾ ਕਿਹਾ। ਜੇ ਜਨੇਊ ਨੂੰ ਮਾੜਾ ਕਹਿੰਦੇ ਹੁੰਦੇ ਤੇ ਨੌਵੇਂ ਜਾਮੇ ਦੇ ਵਿੱਚ ਜਨੇਊ ਦੀ ਤਿਲਕ ਜੰਝੂ ਰਾਖਾ ਪ੍ਰਭ ਤਾਕਾ। ਉਹਨਾਂ ਨੇ ਤੇ ਜਨੇਊ ਦੀ ਖਾਤਰ ਆਪਣਾ ਬਲੀਦਾਨ ਦਿੱਤਾ, ਸੀਸ ਦੇ ਦਿੱਤਾ। ਉਹ ਉਹਦੇ ਅੰਦਰ ਛੁਪੀਆਂ ਕੁਰੀਤੀਆਂ ਦਾ ਖੰਡਨ ਕਰਦੇ ਨੇ, ਉਸ ਗਲਤ ਵਿਚਾਰਧਾਰਾ ਨੂੰ ਚੈਲੰਜ ਕਰਦੇ ਨੇ, ਨਾ ਕਿਸੇ ਧਰਮ ਨੂੰ। ਗੁਰੂ ਸਾਹਿਬ ਨੇ ਸਾਨੂੰ ਇਹ ਸਿਖਾਇਆ, ਸਭ ਦਾ ਸਤਿਕਾਰ ਸਾਨੂੰ ਸਿਖਾਇਆ। ਸੋ ਮਹਾਰਾਜ ਕਹਿੰਦੇ, ਜਿਹੜਾ ਇਸ ਤਰ੍ਹਾਂ ਦਾ ਜਨੇਊ ਹੈ ਨਾ, ਨਾ ਇਹ ਟੁੱਟੇ, ਨਾ ਮਲ ਲੱਗੇ, ਨਾ ਇਹ ਜਲੇ ਨਾ ਜਾਏ। ਸਰੀਰ ਸੜ ਜਾਏਗਾ, ਇਹ ਸੜ ਜਾਏਗਾ, ਪਰ ਇਹ ਗੁਣ ਰੂਪ ਦੇ ਵਿੱਚ, ਇਹ ਗੁਣ ਰੂਪ ਦੇ ਵਿੱਚ, ਸਤ ਰੂਪ ਦੇ ਵਿੱਚ ਮੇਰੇ ਅੰਦਰ ਰਹੇਗਾ। ਧੰਨ ਸੋ ਮਾਣਸ ਨਾਨਕਾ ਜੋ ਗਲ ਚੱਲੇ ਪਾਏ। ਉਹ ਭਾਗਾਂ ਵਾਲੇ ਨੇ ਜਿਹੜੇ ਇਸ ਤਰ੍ਹਾਂ ਦਾ ਜਨੇਊ ਪਾਉਂਦੇ ਨੇ। ਚੌਕੜ ਮੁੱਲ ਅਨਾਇਆ ਬਹਿ ਚੌਕੇ ਪਾਇਆ। ਕਹਿੰਦੇ ਜਿਹੜਾ ਤੂੰ ਜਨੇਊ ਪਾਉਂਦਾ ਫਿਰਦਾ ਹੈ, ਤੂੰ ਤੇ ਕੁਝ ਕੌਡੀਆਂ ਦੇ ਮੁੱਲ ਦਾ ਖਰੀਦ ਕੇ ਲੈ ਆਂਦਾ, ਆਪਣੇ ਜਜਮਾਨ ਨੂੰ ਚੌਂਕੇ ਵਿੱਚ ਬਿਠਾ ਕੇ ਉਹਦੇ ਗਲ ਵਿੱਚ ਪਾ ਦਿੱਤਾ, ਠੀਕ ਹੈ ਜੀ। ਤੇ ਪਰ ਉਹਦੇ ਵਿੱਚ ਜਿਹੜੀ ਸ਼ਕਤੀ ਸੀ, ਜਿਹੜੀ ਵਿਚਾਰਧਾਰਾ, ਉਹਦੇ ਤੋਂ ਤੂੰ ਮੁਨਕਰ ਹੈ, ਇਸ ਕਰਕੇ ਕੌਡੀਆਂ ਵਾਲਾ ਹੈ, ਇਹ ਚਾਰ ਕੌਡੀਆਂ ਮੁੱਲ ਹੈ ਇਹਦਾ। ਚੌਕੜ ਮੁੱਲ ਅਨਾਇਆ ਬਹਿ ਚੌਕੇ ਪਾਇਆ, ਚੌਂਕੇ ਵਿੱਚ ਬਿਠਾ ਕੇ ਫੱਟੀ ਤੇ ਪੀੜ੍ਹੀ ਤੇ, ਤੇ ਉਹ ਜਜਮਾਨ ਦੇ ਗਲ ਵਿੱਚ ਪਾ ਦਿੱਤਾ। ਸਿੱਖਾ ਕੰਨ ਚੜ੍ਹਾਈਆ ਗੁਰ ਬ੍ਰਾਹਮਣ ਥਿਆ। ਸੋ ਮਹਾਰਾਜ ਜੀ ਕਹਿੰਦੇ ਨੇ, ਤੇ ਤੂੰ ਕੰਨ ਵਿੱਚ ਹੌਲੀ ਦਾਣੀ ਕਹਿ ਦਿੱਤਾ, ਅੱਜ ਤੋਂ ਤੇਰਾ ਗੁਰੂ ਬਾਹਮਣ ਹੈ। ਐਦਾਂ ਦਾ ਇੱਥੇ ਨਹੀਂ ਚੱਲਦਾ, ਇੱਥੇ ਤੇ ਉੱਚੀ ਸੁਣਾਇਆ ਜਾਂਦਾ, ਤੈਨੂੰ ਨਾਮ ਕੀ ਦਿੱਤਾ ਹੈ? ਤੇਰਾ ਗੁਰੂ ਐਡੀ ਜ਼ੋਰ ਨਾਲ ਜੈਕਾਰਾ ਲਾਇਆ ਜਾਂਦਾ, ਕੰਨ ਖੁੱਲ੍ਹ ਜਾਂਦੇ ਨੇ। ਇੱਥੇ ਨਹੀਂ ਪੋਲਾ ਪੋਲਾ ਕੰਨ ਵਿੱਚ। ਕਹਿੰਦੇ ਸਿੱਖਾ, ਸਿੱਖਾਂ ਦਾ ਮਤਲਬ ਉਹ ਸਿੱਖ ਨਹੀਂ ਗਿਆ, ਮਤਲਬ ਸਿੱਖਿਆ ਦਿੱਤੀ, ਸਿੱਖਾ, ਸਿੱਖਾ ਕੰਨ ਚੜ੍ਹਾਈਆ।
ਕੰਨ ਵਿੱਚ ਪੋਲਾ ਜਿਹਾ ਕਹਿ ਤਾ, ਹੌਲੀ ਤਾਂ ਨਹੀਂ ਕਹਿ ਤਾ, ਗੁਰੂ ਬ੍ਰਾਹਮਣ ਤੇ ਆ, ਬਾਹਮਣ ਤੇਰਾ ਗੁਰੂ ਹੋ ਗਿਆ। ਇੱਦਾਂ ਨਹੀਂ, ਤੇ ਚੋਰੀਆਂ ਚਾਰੀਆਂ ਵਾਲੇ ਕੰਮ ਇੱਥੇ ਗੁਰੂ ਨਾਨਕ ਦੇ ਦਰਬਾਰ ਵਿੱਚ ਨਹੀਂ ਜਾਂਦੇ। ਇੱਥੇ ਤੇ ਪਤਾ ਪੰਕਤੀ ਪੜ੍ਹਾਂ, ਗੁਰ ਸ਼ਬਦੀ ਗੋਬਿੰਦ ਗੱਜਿਆ। ਇੱਥੇ ਤੇ ਗੱਜਦੇ ਨੇ ਉਸ ਕੇਸਗੜ੍ਹ ਦੇ ਮੈਦਾਨ ਦੇ ਵਿੱਚ, ਉਸ ਸਟੇਜ ਦੇ ਵਿੱਚ ਮਹਾਰਾਜ ਸਭ ਦੇ ਸਾਹਮਣੇ। ਮਹਾਰਾਜ ਕਹਿੰਦੇ, ਤੁਹਾਨੂੰ ਮਰਨਾ ਸਿਖਾ ਕੇ ਤੇ ਜਿਊਣਾ ਸਿਖਾਉਣਾ। ਠੀਕ ਹੈ ਜੀ, ਸਾਰਾ ਕੁਝ ਸਾਹਮਣੇ, ਕੋਈ ਓਹਲੇ ਆਹਲੇ ਨਹੀਂ। ਠੀਕ ਹੈ ਜੀ, ਪਰਦਾ ਤੇ ਇੱਕ ਗੁਰੂ ਨੇ ਰੱਖਣਾ ਹੁੰਦਾ, ਸਾਰਾ ਕੁਝ ਦੱਸ ਦੇ ਤੇ ਲੋਕਾਂ ਨੇ ਤੇ ਹੋਰ ਹੀ ਕੁਝ ਕਰ ਦੇਣਾ। ਤੇ ਪਰ ਸਹੀ ਚੀਜ਼ ਨੂੰ ਸਹੀ ਤਰੀਕੇ ਦੇ ਨਾਲ ਪੇਸ਼ ਕਰਨਾ, ਇਹ ਧਾਰਮਿਕ ਬੰਦੇ ਦਾ, ਧਾਰਮਿਕ ਆਗੂ ਦਾ ਇਹ ਫਰਜ਼ ਹੈ ਤੇ ਧਰਮ ਹੈ ਤੇ ਕਰਮ ਹੈ। ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਸੋ ਮਹਾਰਾਜ ਜੀ ਕਹਿੰਦੇ ਨੇ, ਜਿਸ ਨੇ ਪਾਇਆ ਸੀ ਉਹ ਵੀ, ਜਿਸ ਨੇ ਪਾਇਆ ਸੀ ਉਹ ਵੀ, ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਦੋਨੇ ਜਾਣੇ ਹੀ ਇਸ ਸੰਸਾਰ ਦੇ ਵਿੱਚੋਂ ਚਲੇ ਗਏ, ਢਹਿ ਢੇਰੀ ਹੋ ਗਏ, ਮਿੱਟੀ ਹੋ ਗਏ। ਜਿਹੜਾ ਪਾਇਆ ਸੀ ਉਹ ਵੀ ਸੜ ਗਿਆ। ਪਰ ਮਹਾਰਾਜ ਜੀ ਕਹਿੰਦੇ, ਆਤਮਾ ਦੇ ਨਾਲ ਨਾ ਨਿਭਿਆ, ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਨਾ ਹੋ ਸਕਿਆ, ਕਿਉਂਕਿ ਉਹ ਚੀਜ਼ ਦੇ ਵਿੱਚ ਰਿਐਲਿਟੀ ਨਹੀਂ ਸੀ, ਉਹਦੇ ਵਿੱਚ ਪੂਰਨ ਤੌਰ ਤੇ ਪਰਪੱਕਤਾ ਤੇ ਸੱਚਾਈ ਨਹੀਂ ਸੀ। ਕਿਉਂਕਿ ਜਿਹੜਾ ਧਰਮ ਨੂੰ ਸਵਾਰਥ ਦੇ ਲਈ ਜਾਂ ਹੋਰ ਕੋਈ ਆਪਣੇ ਗਰਜ ਦੇ ਲਈ ਇਸਤੇਮਾਲ ਜਾਂ ਵਰਤਦਾ ਹੈ, ਉਹਨੂੰ ਮਹਾਰਾਜ ਜੀ ਨੇ ਇਹ ਗਲਤ ਕਿਹਾ। ਕਾਜੀ ਹੋਏ ਰਿਸ਼ਵਤੀ ਗਲਤ ਕਿਹਾ। ਦੇਖੋ ਮਹਾਰਾਜ ਜੀ ਨੇ ਕਿ ਉਸ ਸਮੇਂ ਦੇ ਵਿੱਚ ਮੁਸਲਮਾਨਾਂ ਦਾ ਰਾਜ ਸੀ, ਕਾਜੀਆਂ ਨੂੰ ਕੀ, ਬਾਹਮਣਾਂ ਨੂੰ ਕੀ, ਇੰਨਾ ਰਾਜ ਸੀ ਉਹਨਾਂ ਦਾ। ਅੱਜ ਤੇ ਫਿਰ ਵੀ ਸਾਨੂੰ ਬੜੀ ਸਪੋਰਟ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਹੀ ਪ੍ਰਮਾਣ ਦੇ ਕੇ ਬਚ ਜਾਂਦੇ ਹਾਂ। ਤੇ ਉਦੋਂ ਗੁਰੂ ਨਾਨਕ ਮਹਾਰਾਜ ਜੀ ਕਿਹੜਾ ਗ੍ਰੰਥ ਉਦੋਂ ਆਇਆ ਸੀ, ਪਰ ਗੁਰੂ ਸਾਹਿਬ ਜੀ ਡੰਕੇ ਦੀ ਚੋਟ ਤੇ ਪੁਜਾਰੀ ਨੂੰ ਗਲਤ, ਕਰਮਕਾਂਡੀ ਨੂੰ ਗਲਤ, ਜੇ ਕਾਜੀ ਰਿਸ਼ਵਤੀ ਤੇ ਗਲਤ, ਜੇ ਰਾਜਾ ਕਸਾਈ ਤੇ ਉਹਨੂੰ ਕਸਾਈ ਕਿਹਾ, ਰਾਜਾ ਗਲਤ ਤੇ ਉਹਨੂੰ ਗਲਤ ਕਿਹਾ। ਸੋ ਉਹ ਮੂਆ ਉਹ ਝੜ ਪਿਆ ਵੇ ਤੱਗਾ ਗਿਆ। ਇਸ ਸੰਸਾਰ ਤੋਂ ਉੱਦਾਂ ਹੀ ਚਲਾ ਗਿਆ। ਜੇ ਕਰਮ ਦੇ ਵਿੱਚ, ਜੋ ਮੈਂ ਸ਼ੁਰੂ 'ਚ ਵਿਚਾਰ ਕੀਤਾ ਸੀ, ਜੇ ਸਾਰਾ ਕੁਝ ਜਿਹੜਾ ਅਸੀਂ ਕੀਤਾ, ਜੇ ਕਰਮ ਦੇ ਵਿੱਚ ਨਾ, ਮੈਂ ਅੰਮ੍ਰਿਤ ਛਕਿਆ, ਠੀਕ ਹੈ ਜੀ, ਔਰ ਮੈਂ ਕਹਾਂ, ਲਓ ਜੀ, ਮੈਨੂੰ 30 ਸਾਲ ਹੋ ਗਏ ਨੇ, ਠੀਕ ਹੈ ਜੀ, 89 ਵਿੱਚ ਛਕ ਲਿਆ ਸੀ, 34 ਸਾਲ, 35, 36 ਹੋ ਗਏ, ਤੇ ਮੈਂ ਦੂਜੇ ਨੂੰ ਕਹਾਂ, ਲੈ ਮੈਂ ਤੇ ਅੰਮ੍ਰਿਤ ਛਕਿਆ ਤੇ ਕਰਮ ਮੇਰਾ ਕੋਈ ਚੰਗਾ ਨਾ ਹੋਵੇ, ਠੀਕ ਹੈ ਜੀ, ਅੰਮ੍ਰਿਤ ਛਕਿਆ ਕਾਹਦਾ, ਰਹਿਤ ਪਿਆਰੀ, ਮੁਝ ਕੋ ਸਿੱਖ ਪਿਆਰਾ ਨਾ ਹੈ। ਮੁਬਾਰਕ ਹੈ ਭਾਈ, ਕਿਸੇ ਨੇ 10 ਸਾਲ ਤੋਂ ਛਕਿਆ, 20 ਸਾਲ ਤੋਂ ਛਕਿਆ, 50 ਸਾਲ, ਮੁਬਾਰਕ ਹੈ, ਪਰ ਕਰਮ ਹੋਣਾ ਚਾਹੀਦਾ। ਜੇ ਕਰਮ ਨਹੀਂ, ਫਿਰ ਕੋਈ ਮੁਬਾਰਕ ਨਹੀਂ ਉਹਨੂੰ। ਫਿਰ ਬਾਣੀ ਵਿੱਚ ਕਿਹਾ ਹੈ ਵੀ ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਭਰਮ ਤੇ ਭੇਖ ਤੋਂ, ਕੁਕਰਮ ਤੋਂ ਬਚ ਕੇ, ਤੇ ਬੱਜਰ ਕੁਰਹਿਤਾਂ ਵੀ ਦੱਸੀਆਂ, ਚਲੋ ਉਹ ਵਿਸ਼ਾ ਹੋਰ ਬਣ ਜਾਣਾ, ਵੱਡਾ ਹੋ ਜਾਣਾ। ਉਹਨਾਂ ਤੋਂ ਜਿਹੜਾ ਨਿਰਲੇਪ ਰਹਿੰਦਾ, ਰਹਿਤ ਵਿੱਚ ਪੱਕਾ ਰਹਿੰਦਾ, ਉਹਨੂੰ ਮੁਬਾਰਕ ਹੈ, ਬਾਕੀ ਤੇ ਕੋਈ ਮੁਬਾਰਕ, ਸਾਨੂੰ ਵੀ ਮੁਬਾਰਕ ਨਹੀਂ ਦੱਸਿਆ ਮਹਾਰਾਜ ਨੇ। ਸੋ ਇਹ ਸੀ ਅੱਜ ਦਾ ਜੋ ਸ਼ਬਦ ਦਾ ਵਿਚਾਰ। ਬਾਕੀ ਮਹਾਰਾਜ ਨੇ ਸਮਾਂ ਕੱਲ੍ਹ ਨੂੰ ਬਖਸ਼ਿਆ ਤੇ ਕੱਲ੍ਹ ਨੂੰ ਹੈ ਲੱਖ ਚੋਰੀਆਂ, ਲੱਖ ਯਾਰੀਆਂ। ਕਿਹੜੀ ਚੀਜ਼ ਛੱਡੀ ਹੈ ਮਹਾਰਾਜ ਨੇ? ਸੱਚੇ ਪਾਤਸ਼ਾਹ ਨੇ ਡੰਕੇ ਦੀ ਚੋਟ ਤੇ ਕਿਹਾ, ਯਾਰੀਆਂ ਕਰਨ ਵਾਲੇ, ਧੋਖੇ ਕਰਨ ਵਾਲੇ, ਚੋਰੀਆਂ ਕਰਨ ਵਾਲੇ, ਸਭ ਨੂੰ ਲਾਈਨ ਵਿੱਚ ਖੜ੍ਹਾ ਕਰ ਦਿੱਤਾ। ਸੋ ਬਾਕੀ ਕੱਲ੍ਹ ਨੂੰ ਸ਼ਲੋਕ ਆਪਾਂ ਕਰਾਂਗੇ, ਲੱਖ ਕੂੜੀਆਂ, ਲੱਖ ਚੋਰੀਆਂ, ਲੱਖ ਯਾਰੀਆਂ, ਲੱਖ ਕੂੜੀਆਂ, ਲੱਖ ਗਾਲ, ਲੱਖ ਠੱਗੀਆਂ ਪਹਿ ਨਾਮੀਆਂ ਰਾਤ ਦਿਨਸ ਜੀ ਨਾਲ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਮਹਾਰਾਜ ਜੀ ਨੇ ਸਰਵਣ ਕਰਵਾਇਆ, ਮੈਨੂੰ ਤੁਹਾਨੂੰ ਮਹਾਰਾਜ ਜੀ ਬਖਸ਼ਿਸ਼ ਕਰਨ, ਆਤਮਾ ਦਾ ਸ਼ਿੰਗਾਰ ਬਣੇ, ਸਾਡੇ ਹਿਰਦੇ ਵਿੱਚ ਵਸੇ। ਮਹਾਰਾਜ ਜੀ ਇਸ ਗਿਆਨ ਨੂੰ ਜੋਤ ਦੇ ਰੂਪ ਦੇ ਵਿੱਚ ਨਿਰੰਕਾਰ ਤੱਕ ਸਾਡੀ ਆਤਮਾ ਨੂੰ ਲੈ ਕੇ ਜਾਣ ਮਹਾਰਾਜ ਜੀ, ਇਹ ਆਸ ਰੱਖਦੇ ਹਾਂ। ਸਭ ਦਾ ਭਲਾ ਕਰੋ, ਬੁਰੇ ਦਾ ਵੀ ਭਲਾ ਕਰੋ। ਗੁਰਬਾਣੀ ਕਥਾ ਦਾ ਆਪ ਜੀ ਨੇ ਬੇਅੰਤ ਸਤਿਕਾਰ ਕੀਤਾ ਹੈ। ਮਹਾਰਾਜ ਤਿਲ ਤਿਲ ਭੇਟ ਕੀਤੀ, ਲੇਖੇ ਵਿੱਚ ਲਾਉਣੀ। ਸਭ ਨੂੰ ਚੜ੍ਹਦੀਆਂ ਕਲਾਂ, ਖੁਸ਼ੀਆਂ ਤੇ ਤੰਦਰੁਸਤੀਆਂ ਬਖਸ਼ੋ, ਭੁੱਲ ਚੁੱਕ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।